ਨੂੰ, ਪਰ ਇੱਕ ਡਰ ਬਣਿਆ ਹੁੰਦਾ ਦਿਲ ਦੇ ਵਿੱਚ। ਉਹ ਕਿਹਦਾ ਡਰ ਹੁੰਦਾ ਹੈ? ਅਦਰਵਾਈਜ਼ ਕੋਈ ਬੱਚੀ ਹੁੰਦੀ ਆ, ਉਹਨੂੰ ਆਪਣੇ ਮਾਂ-ਬਾਪ ਦਾ ਡਰ ਹੁੰਦਾ, ਲੈ ਪਾਪਾ ਕਹੂਗੇ, ਹੈਨਾ? ਤੇ ਕਈ ਵਾਰੀ ਭੈਣਾਂ ਨੂੰ, ਜਿਹੜੀਆਂ ਮੈਰਿਡ ਆ, ਉਹਨਾਂ ਨੂੰ ਆਪਣੇ ਹਸਬੈਂਡ ਦਾ ਡਰ ਹੁੰਦਾ, ਲੈ ਰਾਤੀ ਬੜਾ ਰੌਲਾ ਪਾਇਆ ਸੀ ਤੇਰਾ, ਹੈਂ, ਉੱਥੇ ਨੱਚਣੋਂ ਨਹੀਂ ਹਟਦੀ ਸੀ, ਹੁਣ ਰੋਟੀ ਆ ਰਹੀ। ਇਦਾਂ ਨਹੀਂ ਹੋਣੀ। ਅੱਜ ਸਾਰਿਆਂ ਨੇ ਨੱਚਣਾ, ਕਿਉਂਕਿ ਸਾਰਿਆਂ ਨੇ ਮਿਹਨਤ ਕੀਤੀ ਹੈ ਇਸ ਜਾਗਰਣ ਵਾਸਤੇ, ਤੇ ਸਾਰੇ ਉਡੀਕਦੇ ਸੀਗੇ ਕਿ ਉਹ ਭਾਗਾਂ ਵਾਲੀ ਰਾਤ ਸਾਨੂੰ ਕਦੋਂ ਨਸੀਬ ਹੋਣੀ ਹੈ, ਹੈਨਾ? ਤੇ ਅੱਜ ਉਹ ਰਾਤ ਆ ਗਈ ਹੈ, ਕਿਉਂਕਿ ਕਹਿੰਦੇ ਨੇ ਕਿ ਨੱਚਣਾ ਵੀ ਇਬਾਦਤ ਬਣ ਜਾਂਦਾ ਜੇ ਨੱਚਣੇ ਦਾ ਸੰਗ ਤੋਂ ਢੰਗ ਹੋਵੇ, ਰੰਗ ਨਾਮ ਵਾਲਾ ਉਹਨੂੰ ਚੜ੍ਹ ਜਾਵੇ ਜੋ ਮਾਂ ਦੇ ਰੰਗਿਆ ਰੰਗ ਹੋਵੇ। ਤੇ ਅੱਜ ਦੇਖਣਾ ਹੈ ਕਿ ਕਿਹਨੂੰ ਕਿਹਨੂੰ ਮਾਂ ਦਾ ਰੰਗ ਚੜ੍ਹਿਆ ਹੈ, ਉਹ ਉਹ ਆਪੋ ਆਪਣੀ ਜਗ੍ਹਾ ਤੇ ਖੜਾ ਹੋਏਗਾ। ਹੁਣ ਦੇਖ ਲੈਂਦੇ ਆ, ਪਹਿਲਾਂ ਤੁਸੀਂ ਹੱਥ ਖੜੇ ਕੀਤੇ ਸੀ, ਜਿਨ੍ਹਾਂ ਨੇ ਹੱਥ ਖੜੇ ਕੀਤੇ ਸੀ ਹੁਣ ਆਪਣੀ ਜਗ੍ਹਾ ਤੇ ਖੜਾ ਹੋ ਜਾਵੇ। ਜਿਨ੍ਹਾਂ ਨੂੰ ਡਰ ਆ ਉਹ ਬੈਠੇ ਰਹੋ, ਕੋਈ ਗੱਲ ਨਹੀਂ। ਮੈਂ ਭੋਲੂ ਦੇ ਪਾਪੇ ਨੂੰ ਕਹਿ ਦੂੰਗਾ ਵੀ ਹਾਂ ਇਹ ਮਾਂ ਮਾਂ ਹੀ ਖੜੀ ਹੋਈ ਹੈ, ਮੇਰੀ ਭੈਣ ਵੀ ਖੜੀ ਹੋ ਗਈ ਹੈ। ਹੈਂ? ਤੇ ਹੁਣ ਤੁਹਾਡਾ ਕੀ ਖਿਆਲ ਹੈ ਹੱਥ ਖੜੇ ਕਰਨ ਵਾਲਿਓ? ਹੈਂ? ਭੇਟ ਸ਼ੁਰੂ ਹੋ ਗਈ ਫੇਰ ਸਰ ਵੀ ਥੱਲੇ ਹੀ ਆਇਆ ਆਇਆ ਕਾਕੇ। ਮੈਂ ਕਿਹਾ ਸੀ ਵੀ ਕੋਈ ਨੱਚਣ ਤੋਂ ਵਾਂਝਾ ਨਾ ਰਵੇ, ਸਾਰੇ ਨੱਚਣੇ ਚਾਹੀਦੇ ਐ, ਤੇ ਹੁਣ ਨਚਾਉਣਾ ਤੂੰ ਐ, ਤੇ ਸਾਰਿਆਂ ਦਾ ਮਨ ਕਰਦਾ ਨੱਚਣ ਨੂੰ। ਠੀਕ ਹੈ, ਆਓ ਜੀ, thank you.